Punjab ਨੂੰ ਜੇ ਡਿਫਾਈਨ ਕਰਨਾ ਹੈ, ਕਿਵੇਂ ਡਿਫਾਈਨ ਕਰੋ?
ਸ਼੍ਰੀ ਅਕਾਲ ਜੀ। ਤੇ ਪੰਜਾਬ ਇੱਕੋ ਹੀ ਗੱਲ ਆਪਾਂ ਕਹਿੰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ।
ਜੀ।
ਸੋ ਪੰਜਾਬ ਦੀ ਇਸ ਤੋਂ ਵਧੀਆ ਡਿਸਕ੍ਰਿਪਸ਼ਨ ਨਹੀਂ ਹੋ ਸਕਦੀ।
ਅਕਾਲ ਫਿਲਮ ਦੀ ਜੇ ਗੱਲਬਾਤ ਕੀਤੀ ਜਾਵੇ, ਉਹਦੇ ਵਿੱਚ ਕਿਰਦਾਰ ਆਇਆ,
ਅਕਾਲ ਇੱਕ ਮਤਲਬ ਉਸ ਸਮੇਂ ਦੀ ਦੌਰ ਦੀ ਗੱਲ ਕੀਤੀ ਗਈ ਹੈ ਜਦੋਂ ਅਸੀਂ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਹੇ ਸੀ, ਆਪਣੇ ਧਰਤੀ ਦੇ ਉੱਤੇ ਆਪਣਾ ਵਜੂਦ ਜਿਹੜਾ ਉਹ ਲੋਕਾਂ ਨੂੰ ਦੱਸ ਰਹੇ ਸੀ ਕਿ ਅਸੀਂ ਕਿਵੇਂ ਅਣਖ ਨਾਲ ਜਿਊਣ ਵਾਲੀ ਇੱਕ ਰੇਸ ਹਾਂ ਇਸ ਧਰਤੀ ਦੀ।
ਕਿੱਦਾਂ ਮੈਸੇਜ ਦੇਣਾ ਚਾਹੁੰਦੇ ਹੋ, ਕਿਵੇਂ ਪੇਰੈਂਟਸ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣ?
ਅਸੀਂ ਲੱਗੇ ਰਹਿੰਦੇ ਹਾਂ ਜੀ। ਅਰਦਾਸ ਪਹਿਲੀ ਫਿਲਮ ਲਾ ਲਓ ਜਾਂ ਅਰਦਾਸ ਕਰਾਂ ਜਾਂ ਅਰਦਾਸ ਸਰਬੱਤ ਦੇ ਭਲੇ ਦੀ, ਤੇ ਇਦਾਂ ਦੀ ਫਿਲਮਾਂ ਅਸੀਂ ਲੋਕਾਂ ਨੂੰ ਅਧਿਆਤਮ ਦੇ ਨਾਲ, ਬੱਚਿਆਂ ਨੂੰ ਯਥਾਰਥ ਦੇ ਨਾਲ ਜੋੜਨ ਵਾਸਤੇ ਕੋਸ਼ਿਸ਼ਾਂ ਕਰਦੇ ਹਾਂ। ਐਂਟਰਟੇਨਮੈਂਟ ਲਈ ਫਿਲਮਾਂ ਤਾਂ ਅਸੀਂ ਕਰਦੇ ਹੀ ਹਾਂ।
ਸਤਿ ਸ਼੍ਰੀ ਅਕਾਲ ਸਰ, Punjab ਨੂੰ ਜੇ ਡਿਫਾਈਨ ਕਰਨਾ ਹੈ, ਜੇਕਰ ਸ਼ਾਰਟ ਵਿੱਚ ਕਰੀਏ, ਟਾਈਮ ਘੱਟ ਹੈ ਥੋੜਾ, ਕਿਵੇਂ ਡਿਫਾਈਨ ਕਰੋਗੇ?
ਸਤਿ ਸ਼੍ਰੀ ਅਕਾਲ ਜੀ। ਉਹ ਮੈਂ ਹੁਣੇ ਇੱਕ ਪੋਡਕਾਸਟ ਡਿਫਾਈਨ ਕੀਤਾ ਸੀ, ਬਹੁਤ ਪਪੂਲਰ ਹੋ ਗਿਆ ਜੀ, ਕਿ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਜਦੋਂ ਲਿਖੀਦਾ ਤਾਂ ਲੱਗਦਾ ਕਿ ਪੱਪੇ ਦੇ ਉੱਤੇ ਟਿੱਪੀ ਨਹੀਂ, ਉਹ ਪੱਪੇ ਨੇ ਪੱਗ ਬੰਨੀ ਆ ਤੇ ਜੱਜੇ ਦੇ ਨਾਲ ਕੰਨਾ ਨਹੀਂ ਪੈਂਦਾ, ਲੱਗਦਾ ਜੱਜੇ ਨੇ ਹੱਥਾਂ 'ਚ ਸ਼ਸਤਰ ਫੜਿਆ।
ਹੂੰ ਹੂੰ ਜੀ।
ਸੋ ਸਾਡੀ ਜਿਹੜੀ ਦਸਤਾਰ ਹੈ ਤੇ ਸਾਡਾ ਜਿਹੜਾ ਇੱਕ ਅਣਖ ਦਾ ਪ੍ਰਤੀਕ ਹੈ, ਸਵੈ ਰੱਖਿਆ ਦਾ ਔਰ ਗਊ ਗਰੀਬ ਦੀ ਰੱਖਿਆ ਦਾ ਪ੍ਰਤੀਕ ਹੈ। ਪੰਜਾਬ ਦੇ ਕਿਸੇ ਵਾਸੀ ਨੇ ਕਦੇ ਹਥਿਆਰ ਕਦੇ ਵੀ ਕਿਸੇ ਤੇ ਵਾਰ ਕਰਨ ਲਈ ਨਹੀਂ ਚੁੱਕਿਆ, ਹਮੇਸ਼ਾ ਡਿਫੈਂਸ ਲਈ ਚੁੱਕਿਆ ਔਰ ਡਿਫੈਂਸ ਦੇ ਵਿੱਚ ਚੁੱਕ ਕੇ ਫਿਰ ਦੁਸ਼ਮਣ ਨੂੰ ਜ਼ਰੂਰ ਭਾਂਜ ਦਿੱਤੀ ਆ।
ਹੂੰ
ਔਰ ਜੇ ਮੈਂ ਗੱਲ ਪੰਜਾਬ ਦੇ ਤੁਸੀਂ ਕਿਰਦਾਰ ਦੀ ਕਰੋ ਤੇ ਪੰਜਾਬ ਇੱਕੋ ਹੀ ਗੱਲ ਆਪਾਂ ਕਹਿੰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ।
ਹੂੰ ਜੀ।
ਸੋ ਪੰਜਾਬ ਦੀ ਇਸ ਤੋਂ ਵਧੀਆ ਡਿਸਕ੍ਰਿਪਸ਼ਨ ਨਹੀਂ ਹੋ ਸਕਦੀ।
ਸਾਡਾ ਇਤਿਹਾਸ ਬੜਾ ਵੱਡਾ ਹੈ। ਅਗਰ ਅੱਜ ਵੀ ਅਸੀਂ ਗੱਲ ਕਰੀਏ, ਅੱਜ ਵੀ ਤੁਹਾਡੀ ਗੱਲਾਂ ਸੁਣ ਕੇ ਸਾਰਿਆਂ ਦੇ ਰੂਹਾਂ ਦੇ ਵਿੱਚ ਸਵਾਲ ਉੱਠਦੇ ਸੀ ਜੋ ਸ਼ਾਇਦ ਇੱਕ ਵੱਡੇ ਪਰਦੇ ਤੇ ਦਿਖਾਉਣ ਨੂੰ ਆਏਗੀ। ਅਕਾਲ ਫਿਲਮ ਦੀ ਜੇ ਗੱਲਬਾਤ ਕੀਤੀ ਜਾਵੇ, ਉਹਦੇ ਵਿੱਚ ਕਿਰਦਾਰ ਆਇਆ, ਹੋਰ ਕਿਸ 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 ਤਰੀਕੇ ਦੀ ਫਿਲਮ ਦੇ ਵਿੱਚ ਤੁਸੀਂ ਕੀ ਕੀ ਰੋਲ ਜਿਹੜੇ ਆ ਤੁਹਾਡੇ ਰਹਿੰਦੇ ਨੇ ਜਾਂ ਮਨ ਦੇ ਵਿੱਚ ਇੱਛਾਵਾਂ ਨੇ?
ਬੜੇ ਨੇ ਜੀ, ਪਰ ਫਿਲਹਾਲ ਮੈਂ ਗੱਲ ਸਿਰਫ ਅਕਾਲ ਦੀ ਕਰਨਾ ਚਾਹਾਂਗਾ। ਇੱਕ ਚੀਜ਼ ਤੇ ਜਦੋਂ ਅਸੀਂ ਫੋਕਸ ਕਰ ਰਹੇ ਹੁੰਦੇ ਹਾਂ ਨਾ, ਤੇ ਅਸੀਂ ਉਹਦੇ ਤੇ ਫੋਕਸ ਕਰਦੇ ਹਾਂ।
ਹੂੰ
ਅਕਾਲ ਇੱਕ ਮਤਲਬ ਉਸ ਸਮੇਂ ਦੀ ਦੌਰ ਦੀ ਗੱਲ ਕੀਤੀ ਗਈ ਹੈ ਜਦੋਂ ਅਸੀਂ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਹੇ ਸੀ, ਆਪਣੇ ਧਰਤੀ ਦੇ ਉੱਤੇ ਆਪਣਾ ਵਜੂਦ ਜਿਹੜਾ ਉਹ ਲੋਕਾਂ ਨੂੰ ਦੱਸ ਰਹੇ ਸੀ ਕਿ ਅਸੀਂ ਕਿਵੇਂ ਅਣਖ ਨਾਲ ਜਿਊਣ ਵਾਲੀ ਇੱਕ ਰੇਸ ਹਾਂ ਇਸ ਧਰਤੀ ਦੀ। ਤੇ ਮੈਨੂੰ ਲੱਗਦਾ ਕਿ ਅਕਾਲ ਫਿਲਮ ਦਾ ਜਿਹੜਾ ਜਜ਼ਬਾ ਹੈ ਜਾਂ ਉਹਦੀ ਜਿਹੜੀ ਇੱਕ ਪ੍ਰੈਜੈਂਟੇਸ਼ਨ ਹੈ, ਉਹ ਲੋਕਾਂ ਦੇ ਦਿਲਾਂ ਤੇ ਨਹੀਂ, ਲੋਕਾਂ ਦੀ ਜ਼ਿੰਦਗੀ ਦੇ ਉੱਤੇ ਵੀ ਇੱਕ ਬਹੁਤ ਵੱਡੀ ਅਮਿੱਟ ਛਾਪ ਛੱਡੇਗੀ।
ਜੀ, ਅਧਿਆਤਮਕ ਸਿੱਖਿਆਵਾਂ ਦੀ ਬੜੀ ਜ਼ਿਆਦਾ ਲੋੜ ਇਸ ਵੇਲੇ ਰਹਿ ਗਈ ਹੈ, ਆਡੀਅੰਸ ਵੀ ਜਾਂ ਫਿਰ ਬੱਚਿਆਂ ਨੂੰ ਬਹੁਤ ਜ਼ਿਆਦਾ ਸਿੱਖਿਆਵਾਂ ਦੀ ਲੋੜ। ਕਿੱਦਾਂ ਮੈਸੇਜ ਦੇਣਾ ਚਾਹੁੰਦੇ ਹੋ, ਕਿਵੇਂ ਪੇਰੈਂਟਸ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣ?
ਅਸੀਂ ਲੱਗੇ ਰਹਿੰਦੇ ਹਾਂ ਜੀ। ਅਰਦਾਸ ਪਹਿਲੀ ਫਿਲਮ ਲਾ ਲਓ ਜਾਂ ਅਰਦਾਸ ਕਰਾਂ ਜਾਂ ਅਰਦਾਸ ਸਰਬੱਤ ਦੇ ਭਲੇ ਦੀ, ਤੇ ਇਦਾਂ ਦੀ ਫਿਲਮਾਂ ਅਸੀਂ ਲੋਕਾਂ ਨੂੰ ਅਧਿਆਤਮ ਦੇ ਨਾਲ, ਬੱਚਿਆਂ ਨੂੰ ਯਥਾਰਥ ਦੇ ਨਾਲ ਜੋੜਨ ਵਾਸਤੇ ਕੋਸ਼ਿਸ਼ਾਂ ਕਰਦੇ ਹਾਂ। ਐਂਟਰਟੇਨਮੈਂਟ ਲਈ ਫਿਲਮਾਂ ਤਾਂ ਅਸੀਂ ਕਰਦੇ ਹੀ ਹਾਂ।
ਜੀ।
ਇਹ ਵੱਖਰੀ ਗੱਲ ਹੈ ਕਿ ਉਹਨਾਂ 'ਚ ਵੀ ਐਂਟਰਟੇਨਮੈਂਟ ਅਸੀਂ ਐਡ ਕਰਦੇ ਹਾਂ ਕਿ ਲੋਕਾਂ ਨੂੰ ਚੰਗਾ ਲੱਗੇ। ਬਾਕੀ ਸਿਨੇਮਾ ਬਹੁਤ ਵਧੀਆ ਮੀਡੀਅਮ ਹੈ ਔਰ ਅਸੀਂ ਇਹਦਾ ਬੈਸਟ ਇਸਤੇਮਾਲ ਕਰ ਰਹੇ ਹਾਂ ਕਿ ਲੋਕਾਂ ਤੱਕ ਆਪਣੇ ਲੋਕਾਂ ਤੱਕ ਬਹੁਤ ਵਧੀਆ ਤਰੀਕੇ ਨਾਲ ਇਹ ਮੈਸੇਜ ਜਾਵੇ।
Thank you so much sir, ਸਮਾਂ ਦੇਣ ਲਈ।
ਮਾਈ ਮਿਹਰਬਾਨੀ।